ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਨੀਚੀ ਮੰਗਲੀ ਪੰਚਾਇਤ ਵੱਲੋਂ ਜਿਹੜਾ ਕਿ ਪਿੰਡ ਦੇ ਵਿੱਚ ਜਿਹੜੇ ਕਿ ਇੱਕ ਮਸਲਾ ਜਿਹੜਾ ਉੱਠਿਆ ਵਾ ਕਿ ਜੋ ਕਿ ਪਿੰਡ ਦੇ ਵਿੱਚ ਕਾਲੀ ਸਵਾਹ ਜਿਹੜੀ ਪਿੰਡ ਦੇ ਵਿੱਚ ਆਉਂਦੀ ਆ, ਸੋ ਪਿੰਡ ਦੀ ਪੰਚਾਇਤ ਜਿਹੜੀ ਇੱਥੇ ਇਕੱਠੀ ਹੋਈ ਆ, ਆਪਾਂ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਜਿਹੜੀਆਂ ਫੈਕਟਰੀਆਂ ਨੇ ਉਹ ਨਾਲ ਇੰਡਸਟਰੀਅਲ ਏਰੀਆ ਦੇ ਉੱਤੇ ਪਹੁੰਚ ਕੇ ਜਿਹੜੇ ਕਿ ਜੋ ਫੈਕਟਰੀ ਮਾਲਕਾਂ ਨਾਲ ਗੱਲਬਾਤ ਕਰਦਾ, ਪੂਰਾ ਮਾਮਲਾ ਕੀ ਆ ਉਹ ਕਰ ਲੈਂਦੇ ਹਾਂ ਗੱਲਬਾਤ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੈਕਟਰੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੈਕਟਰੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲੀ ਸਵਾਹ ਬੰਦ ਕਰੋ, ਬੰਦ ਕਰੋ। ਕੈਮੀਕਲ ਵਾਲਾ ਪਾਣੀ ਬੰਦ ਕਰੋ, ਸਵਾਹ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੈਕਟਰੀਆਂ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਮੁਰਦਾਬਾਦ। ਕਾਲੀ ਸਵਾਹ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲੀ ਸਵਾਹ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੈਕਟਰੀਆਂ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
15 ਸਾਲ ਹੋ ਗਏ, 15 ਸਾਲ ਚ ਨਹੀਂ ਬੰਦ ਹੋਈ, ਅੱਜ ਬੰਦ ਹੋਣੀ ਚਾਹੀਦੀ ਆ।
ਨਹੀਂ, ਤੁਹਾਡੇ ਕਈ ਦਿਨ ਹੋ ਗਏ,
ਹੁਣ ਸਾਨੂੰ ਹੁਣ ਚੱਕਣਾ ਪਿਆ ਮੌਕਾ, ਸਾਨੂੰ ਮੌਕਾ ਚੱਕਣਾ ਪਿਆ।
ਹੋਰ ਦੇਖੋ ਕੀ ਆ ਸਾਡਾ।
ਸਾਨੂੰ ਹੁਣ ਚੱਕਣਾ ਪਿਆ। 15 ਸਾਲ ਹੋ ਗਏ ਪੰਚਾਂ ਬਣਦੇ, ਸਰਪੰਚਾਂ ਬਣਦਾ ਨਹੀਂ।
ਨਹੀਂ।
ਐਤਕੀ ਸਾਨੂੰ ਚੱਕਣਾ ਪਿਆ, ਬੰਦ ਹੋਣੀ ਚਾਹੀਦੀ ਹੈ।
ਨਹੀਂ, ਤੁਹਾਡੇ
ਨਹੀਂ, ਅਸੀਂ ਜਿੰਦਾ ਲੈ ਕੇ ਜਾਵਾਂਗੇ। ਨਹੀਂ, ਅਸੀਂ ਜਿੰਦਾ ਲੈ ਕੇ ਜਾਵਾਂਗੇ।
ਸਾਡੇ ਪਿੰਡਾਂ ਜਾ ਕੇ ਹਾਲ ਦੇਖੋ ਕੀ ਆ ਸਾਡਾ।
ਸਾਡਾ ਬੁਰਾ ਹਾਲ ਹੈ, ਬਿਮਾਰੀਆਂ ਸਾਨੂੰ ਲੈ, ਕੈਂਸਰ ਦੇ ਮਰੀਜ਼ ਅਸੀਂ ਬਣੇ ਪਏ ਆ। ਸਾਨੂੰ ਕਿੰਨਾ ਦੁੱਖ ਹੋਇਆ ਪਿਆ।
ਸਾਡੇ ਘਰ ਪਏ ਨੇ।
15 ਸਾਲ ਹੋ ਗਏ 15 ਸਾਲ ਹੋ ਗਏ, ਅੱਜ ਤੱਕ ਬੰਦ ਨਹੀਂ ਹੋਈ, ਅੱਜ ਬੰਦ ਕਰਾ ਕੇ ਜਾਵਾਂਗੇ ਅਸੀਂ। 15 ਸਾਲ ਕੈਂਸਰ ਦੇ ਮਰੀਜ਼ ਬਣੇ ਪਏ ਆ, ਸਾਰਾ ਕੁਝ ਹੋਇਆ ਪਿਆ। 15 ਸਾਲ
ਪਾਣੀ
ਸਾਡੇ ਹਾਲ ਜਾ ਕੇ ਫਿਰ ਸਾਡੇ ਕੱਪੜਿਆਂ ਦਾ ਹਾਲ ਜਾ ਕੇ, ਕੱਪੜਿਆਂ ਦਾ ਹਾਲ
ਦੇਖੋ, ਘਰਾਂ ਦਾ ਹਾਲ ਜਾ ਕੇ ਦੇਖੋ ਤੁਸੀਂ, ਕਿੰਨੀ ਸਵਾਹ ਆਉਂਦੀ ਆ ਘਰੇ, ਘਰ ਦਾ ਹਾਲ ਜਾ ਕੇ ਦੇਖੋ ਘਰਾਂ ਦਾ।
ਤੁਹਾਡੇ ਬਾਬੂ ਨੇ ਇੱਥੇ ਗੰਦ ਪਾ ਕੇ।
ਹਾਂ, ਉਹਦੇ ਬੈਠੇ ਆ, ਅੰਦਰ ਆ ਕੇ ਸਾਡੇ ਕੋਲ ਬੈਠੇ ਆ।
ਕਰਨੀ ਚਾਹੁੰਦੇ ਆ, ਦੋ ਲਫ਼ਜ਼ਾਂ ਦੇ ਵਿੱਚ ਸਿਰਫ ਗੱਲ ਖਤਮ ਕਰਨਾ।
ਹਾਂਜੀ।
ਇੱਕ ਤਾਂ ਜਿਹੜੀ ਤੁਹਾਡੀ ਜਿੰਨੀ ਸਵਾਹ ਇਕੱਠੀ ਹੋਈ ਆ, ਇਹਨੂੰ ਸਾਰੀ ਨੂੰ ਚੁਕਵਾ ਦਿਓ।
ਮਨਜ਼ੂਰ ਹੈ। ਮਨਜ਼ੂਰ ਹੈ।
ਠੀਕ ਹੈ?
ਹਾਂਜੀ।
ਤੇ ਦੂਸਰਾ, ਜਿਹੜੀ ਤੁਹਾਡੇ ਚਿਮਨੀ ਰਾਹੀਂ ਜਿਹੜਾ ਧੂੰਆਂ ਉੱਡ ਕੇ ਫੱਕ ਆਉਂਦੀ ਆ, ਇਹਨੂੰ ਬੰਦ ਕਰ ਦਿਓ। ਆਹ ਦੋ ਚੀਜ਼ਾਂ ਬੰਦ ਕਰ ਦਿਓ।
ਇਹਦੇ ਵਿੱਚ
ਉਹਦੇ ਵਿੱਚ ਜਿਹੜਾ ਤੁਹਾਡਾ ਕੋਈ ਜੰਤਰ ਲੱਗਦਾ, ਕੁਝ ਲੱਗਦਾ, ਉਹ ਲਗਵਾ ਕੇ ਉਹਨੂੰ ਬੰਦ ਕਰੋ।
ਲੱਗਾ ਹੋਇਆ, ਅਸੀਂ ਉਹਨੂੰ ਚੈੱਕ ਕਰਾ ਕੇ ਜੇ ਕੋਈ ਹੋਰ ਵੀ ਲੱਗ ਸਕਦਾ ਹੋਇਆ, ਇਸ ਤੋਂ ਇਲਾਵਾ ਵੀ ਕੋਈ ਕਵੇ, ਕੋਈ ਟੈਕਨੀਕਲ ਨਾਲ ਸਲਾਹ ਕਰਕੇ ਜੇ ਕੋਈ ਕਹੇ ਕਿ ਹਾਂ ਜੀ, ਆ ਤੁਸੀਂ ਦੋ ਲਾਏ ਹੋਏ ਆ, ਤੁਸੀਂ ਤੀਜਾ ਇੱਕ ਹੋਰ ਲਾ ਦਿਓ, ਅਸੀਂ ਤੀਜਾ ਇੱਕ ਹੋਰ ਲਾ ਦਿਆਂਗੇ ਇਹਦੇ ਵਿੱਚ।
ਬਕਾਇਦਾ ਸਾਡੇ ਕੋਲੇ ਪੰਚਾਇਤ ਸਾਰੀ ਖੜੀ ਹੈ, ਸਰਪੰਚ, ਪੰਚ ਸਾਰੇ ਪਹੁੰਚੇ ਹੋਏ ਨੇ, ਨਗਰ ਸਾਰਾ ਪਹੁੰਚਿਆ ਹੋਇਆ। ਇਹਨਾਂ ਨੇ ਅਗਰ ਸਾਡੇ ਨਾਲ ਜੇ ਕੀਤਾ ਹੋਇਆ ਵਾਅਦਾ ਨਾ ਪੂਰਾ ਕੀਤਾ, ਅਗਰ ਇਹ ਉਸ ਵਾਅਦੇ ਤੋਂ ਮੁੱਕਰਦੇ ਆ, ਤਾਂ ਅਸੀਂ ਜਿਹੜਾ ਬਣਦੀ ਰਕਮ ਇਹਨਾਂ ਨੂੰ ਗ੍ਰਾਮ ਪੰਚਾਇਤ ਵੱਲੋਂ ਜੁਰਮਾਨਾ ਲਾਵਾਂਗੇ। ਇਹ ਅਦਾ ਕਰਨ ਲਈ ਤਿਆਰ ਨੇ? ਇਹ ਪੁੱਛੋ ਇਹਨਾਂ ਨੂੰ।
ਇਹਨਾਂ ਤੋਂ ਪੁੱਛੋ ਜੀ ਇਹ ਗੱਲ।
ਦੇਖੋ, ਜੋ ਕਰਨ ਵਾਲਾ ਹੈ ਜੁਰਮਾਨਾ, ਉਹ ਤਾਂ ਇਹਨਾਂ ਦੀ ਹੈ ਕੋਈ ਜੁਰਮਾਨਾ, ਪਰ ਸਾਡੇ ਕਰਨ ਵਾਲਾ ਜਿਹੜਾ ਕੋਈ ਕੰਮ ਹੈ, ਉਹ ਅਸੀਂ 100% ਉਹਦੀ ਸ਼ੋਰਟੀ ਦਿੰਦੇ ਹਾਂ, ਲਿਖ ਕੇ ਦੇਣ ਨੂੰ ਵੀ ਤਿਆਰ ਹੈ ਕਿ ਉਹ ਅਸੀਂ ਪੂਰਾ ਕਰਾਂਗੇ। ਇਹਦੇ ਵਿੱਚ ਕੋਈ ਕੁਤਾਹੀ ਨਹੀਂ ਹੋਏਗੀ, ਕਿਸੇ ਤਰ੍ਹਾਂ ਦੀ ਕੋਈ ਮਤਲਬ ਕੀ ਕਹਿੰਦੇ ਆ ਵੀ ਲਾਪਰਵਾਹੀ ਵੀ ਨਹੀਂ ਹੋਏਗੀ। ਕੁਤਾਹੀ ਵੱਖਰੀ ਗੱਲ ਹੈ, ਲਾਪਰਵਾਹੀ ਵਾਲਾ ਤਾਂ ਚਾਂਸ ਹੀ ਹੈ ਨਹੀਂ ਵੀ।
ਕਾਲੀ ਸਵਾਹ ਵਾਲੀਆਂ ਫੈਕਟਰੀਆਂ ਬੰਦ ਕਰੋ, ਬੰਦ ਕਰੋ। ਕਾਲੀ ਸਵਾਹ ਵਾਲੀਆਂ ਫੈਕਟਰੀਆਂ ਬੰਦ ਕਰੋ, ਬੰਦ ਕਰੋ।
ਦੇਖੋ ਜੀ, ਸਾਡਾ ਸਾਰਾ ਨਗਰ ਆਇਆ। ਇਹ ਜਿਹੜੀ ਆ ਆਪਣੀ ਫੈਕਟਰੀ ਆ ਡਾਈਂਗ, ਇਹਨਾਂ ਦੇ ਵਿੱਚ ਚੌਲਾਂ ਦੀ ਫੱਕ ਜਾਲਦੇ ਆ, ਜਿਹਦੀ ਸਾਰੀ ਸਵਾਹ ਸਾਡੇ ਪਿੰਡ ਦੇ ਵਿੱਚ ਜਾਂਦੀ ਆ, ਜਿਹੜਾ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ। ਅਸੀਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਆ ਕੇ ਕਹਿ ਚੁੱਕੇ ਆ ਵੀ ਇਹਨੂੰ ਬੰਦ ਕਰ ਦਿਓ। ਹੁਣ ਅਸੀਂ ਫਿਰ ਇਹਨਾਂ ਕੋਲ ਆਏ ਆ, ਕਹਿੰਦੇ ਆ ਜਿਹੜੀ ਲਾਸਟ ਸਾਡੇ ਕੋਲ ਆ ਪਈ ਹੈ ਜੀ, ਇਹ ਅਸੀਂ ਚਲਾਉਣੀ ਆ, ਪਰ ਅਸੀਂ ਇਹ ਵੀ ਨਹੀਂ ਚਲਾਉਣ ਦੇਣੀ ਇਹਨਾਂ ਨੂੰ। ਤੁਸੀਂ ਬਾਕੀ ਇਹਨਾਂ ਨੂੰ ਪੁੱਛੋ ਵੀ ਇਹ ਸਾਨੂੰ ਕਦ ਤੱਕ ਦਾ ਟਾਈਮ ਦਿੰਦੇ ਆ, ਵੀ ਇਹ ਕਲੀਅਰ ਕਰਕੇ ਦੇਣਗੇ ਸਾਰਾ।
ਹਾਂਜੀ ਸਰ।
ਅਸੀਂ ਸਾਡੀ ਸਰਪੰਚ ਨਾਲ ਕੱਲ੍ਹ ਗੱਲ ਹੋ ਗਈ ਸੀ, ਉਹਨਾਂ ਨੂੰ ਇਹੀ ਕਿਹਾ ਸੀਗਾ ਜਿਹੜੀ ਆਹ ਚੀਜ਼ ਪਈ ਹੈਗੀ ਇਹਨਾਂ ਨੂੰ ਫਿਨਿਸ਼ ਕਰਨ ਦਿਓ, ਸਾਡਾ ਦੂਜਾ ਮਾਲ ਹੀ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਬਾਹਰ ਰਾਤੀ ਦੋ ਗੱਡੀਆਂ ਆਈਆਂ, ਦੂਜੇ ਮਾਲ ਦੀਆਂ ਆਈਆਂ ਫੱਕ ਦੀਆਂ। ਹਾਂਜੀ ਭਾਈ, ਰਾਤੀ ਆਇਆ ਨਾ ਸਰਪੰਚ ਸਾਹਿਬ ਦਾ ਸਰਪੰਚ
ਰੋਜ਼ ਗੇੜੇ ਮਾਰਦੇ ਆਂ ਅਸੀਂ।
ਤੁਸੀਂ ਇੱਧਰ ਗੱਲ ਕਰੋ, ਇੱਧਰ ਗੱਲ ਕਰੋ।
ਸਰਪੰਚ ਸਾਹਿਬ ਰਾਤੀ ਆ ਕੱਲ ਆਏ ਸੀਗੇ।
ਲੱਗੀ ਨਹੀਂ ਸੀ ਆ ਫੱਕ ਦੀ ਸਾਰੀ।
ਭਾਈ ਕਹਿ ਤਾਂ ਰਿਹਾ, ਸਰਪੰਚ ਸਾਹਿਬ ਕੱਲ ਆਏ ਸੀਗੇ, ਕੱਲ ਤੋਂ ਬੰਦ ਹੈਗੀ, ਦੂਜੀ ਗੱਡੀ ਚੱਲਦੀ ਪਈ ਆ।
ਸਾਡੇ ਪਿੰਡ ਦਾ
ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ ਭਾਈ, ਤੁਸੀਂ ਨਾਲ ਜਾ ਕੇ।
ਤੁਹਾਡੇ ਘਰ ਵਾਲਿਆਂ ਨੂੰ ਕੈਂਸਰ, ਸਾਰੇ ਕੈਂਸਰ ਦੇ ਮਰੀਜ਼ ਹੋਏ ਪਏ ਆ। ਪਾਣੀ ਸਾਡਾ ਖਰਾਬ ਆ, ਪੀਲੀਏ ਸਾਨੂੰ ਹੋਏ ਪਏ ਨੇ ਸਾਰੇ ਨੂੰ, ਸਾਡੇ ਬੋਡੀ ਦਾ ਹਾਲ ਆ। ਤੁਸੀਂ ਫੈਕਟਰੀ ਚਲਾ ਕੇ ਬਾਹਰੋਂ ਬੁਲਾਈ ਜਾਂਦੇ ਹੋ।
ਤੁਸੀਂ ਕੱਲ ਕਿਹਾ ਸੀ, ਤੁਹਾਡਾ ਹੁਕਮ ਮੰਨ ਲਿਆ, ਤੁਹਾਡੇ ਹਿਸਾਬ ਨਾਲ ਚੱਲਦਾ ਪਿਆ। ਹੁਣ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਤੁਸੀਂ ਕਲੀਅਰ ਕਰ ਸਕਦੇ ਹੋ।
ਆਹ ਦੇਖੋ ਕਿੰਨਾ ਆਉਂਦਾ।
ਤੁਸੀਂ ਰਾਤੀ ਆ, ਤੁਹਾਡੇ ਰਾਤ ਨਹੀਂ ਆਣਾ।
ਸਾਡੇ ਬੰਦੇ ਆ ਕੇ ਤੁਸੀਂ ਨਹੀਂ ਮੰਨੇ, ਸਾਨੂੰ ਅੱਜ ਕਦਮ ਚੱਕਣਾ ਪਿਆ ਬੁੜੀਆਂ ਨੂੰ।
ਤੁਸੀਂ ਰਾਤ ਤੁਹਾਡੇ ਰਾਤ ਤੋਂ ਆਇਆ ਤੁਹਾਡੇ ਰਾਤ ਤੋਂ ਆਇਆ ਦੱਸੋ।
ਆਉਣਾ ਪਿਆ ਸਾਨੂੰ। ਸਾਡੇ ਆਇਆ, ਸਾਡੇ ਰੋਜ਼ ਆਉਂਦਾ, ਨਹੀਂ ਆਇਆ। ਪਾਣੀ ਅਸੀਂ ਮਰੀਜ਼ ਹੋਏ ਪਏ ਆ।
ਹਾਂਜੀ ਸਰ, ਬੋਲੋ।
ਮਹਾਰਾਜ।
ਮੈਂ ਕਿਹਾ ਤੁਹਾਡੇ ਨਾਲ ਕੱਲ ਆਪਣੀ ਗੱਲ ਹੋਈ ਤਾਂ ਸੀਗੀ ਜੀ।
ਮੈਂ ਤੁਹਾਡੀ ਗੱਲ ਮੰਨਦਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਸੀ ਵੀ ਅਸੀਂ ਫੈਕਟਰੀ ਆਵਾਂਗੇ। ਅਸੀਂ ਤੁਹਾਡੇ ਕੋਲ ਫੈਕਟਰੀ ਆ ਕੇ ਸਾਰੇ ਇਕੱਠੇ ਹੋ ਕੇ ਆਪਣੀਆਂ ਮੁਸ਼ਕਲਾਂ ਦੱਸਣ ਵਾਸਤੇ।
ਜੀ ਉਹ ਤੁਸੀਂ ਦੇਖ ਲਓ, ਅੰਦਰ ਚੱਲਦਾ ਹੀ ਨਹੀਂ ਪਿਆ ਜੀ ਇਹ ਤਾਂ ਮਾਲ।
ਨਹੀਂ, ਫੱਕ ਤਾਂ ਤੁਹਾਡੀ ਉਦਾਂ ਹੀ ਪਈ ਆ ਸਾਰੀ ਬਾਜੀ ਮਹਾਰਾਜ।
ਜੀ ਭਾਈ, ਤਾਂ ਆਪਾਂ ਕਿਹੜਾ ਚਲਾਈ ਹੈ ਜੀ?
ਨਹੀਂ, ਫਿਰ ਉਹਨੂੰ ਚੁਕਵਾ ਦਿਓ ਨਾ, ਅੱਗੇ ਤੋਂ ਚਲਾਉਣੀ ਨਹੀਂ। ਬਸ ਇਹੀ ਅਸੀਂ ਇਹੀ ਤੁਹਾਡੇ ਤੋਂ ਲੈਣ ਆਏ ਆ ਵੀ ਅੱਗੇ ਤੋਂ ਲੈਣੀ ਨਹੀਂ ਬਸ।
ਨਹੀਂ ਸਰ, ਨਹੀਂ ਚਲਾਉਂਦੇ। ਮੈਂ ਤੁਹਾਨੂੰ, ਤੁਸੀਂ ਮੈਨੂੰ ਇੱਕ ਸਾਲ ਹੋ ਗਿਆ ਜੀ।
ਇਹਨੂੰ ਚੁਕਾ ਦਿਓ, ਕਲੀਅਰ ਕਰ ਦਿਓ ਜਿਹੜੀ ਬਾਹਰ ਰੱਖੀ ਹੈ।
ਚੁਕਵਾ ਦੇਣਾ, ਚੁਕਵਾ ਦੇਣਾ।
ਇਹ ਤੁਹਾਡਾ ਮੀਡੀਆ ਦੇ ਵਿੱਚ ਆ, ਸਾਰੀ ਵੀਡੀਓ ਹੋ ਰਹੀ ਆ, ਤੁਸੀਂ ਉਸ 'ਚ ਦੇਖ ਰਹੇ ਆ ਸਾਰੇ ਲੋਕ, ਠੀਕ ਆ। ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਵੀ ਅੱਗੇ ਤੋਂ ਤੁਸੀਂ ਦੁਬਾਰਾ ਫੱਕ ਨਹੀਂ ਚਲਾਓਗੇ। ਜੇ ਤੁਸੀਂ ਫੱਕ ਚਲਾਓਗੇ, ਅਸੀਂ ਤੁਹਾਡੇ ਇੱਥੇ ਫੈਕਟਰੀ ਆ ਕੇ ਕਨੈਕਸ਼ਨ ਕੱਟ ਕੇ ਬਾਹਰ ਬਹਿ ਜਾਂਗੇ ਤੁਹਾਡੇ, ਫੇਰ ਨਾ ਕਿਹੋ ਸਾਨੂੰ।
ਠੀਕ ਹੈ ਜੀ।
ਸਾਨੂੰ ਲਿਖ ਕੇ ਦਿਓ ਹੁਣ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਮੇਰੇ ਵਾਈਫ ਨੇ ਸਰਪੰਚ ਇੱਥੋਂ ਸੁਰਿੰਦਰਜੀਤ ਕੌਰ। ਸਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ, ਇਹ ਧੂੰਆਂ ਜੋ ਡਾਈਂਗਾਂ ਦਾ ਉੱਡ ਕੇ ਸਾਡੇ ਪਿੰਡ ਦੇ ਵਿੱਚ ਜਾਂਦਾ ਸਵਾਹ ਦੇ ਤੌਰ ਤੇ, ਬਹੁਤ ਜ਼ਿਆਦਾ ਦਿੱਕਤ ਆ ਸਾਨੂੰ ਉਸ ਚੀਜ਼ ਦੀ। ਉਸ ਤੋਂ ਅਸੀਂ ਪਰੇਸ਼ਾਨ ਹੋ ਕੇ ਪੋਲਿਊਸ਼ਨ ਬੋਰਡ ਨੂੰ ਵੀ ਬਹੁਤ ਵਾਰ ਕੰਪਲੇਂਟ ਲਿਖ ਚੁੱਕੇ ਹਾਂ, ਪਰ ਉਹਨਾਂ ਨੇ ਕੋਈ ਵੀ ਸਾਡਾ ਹੱਲ ਨਹੀਂ ਕੀਤਾ। ਆਖਰਕਾਰ ਅੱਜ ਅਸੀਂ ਦੁਖੀ ਹੋ ਕੇ ਸਾਰਾ ਨਗਰ ਇਸ ਫੈਕਟਰੀਆਂ ਦੇ ਮੂਹਰੇ ਆ ਕੇ ਬੈਠ ਗਏ ਹਾਂ ਵੀ ਸਾਡਾ ਇਹ ਹੱਲ ਕੀਤਾ ਜਾਵੇ ਮਤਲਬ। ਪਰ ਫਿਰ ਵੀ ਸਾਨੂੰ ਇਹਨਾਂ ਨੇ ਸਿਰਫ ਆਹ ਲਿਖ ਕੇ ਦਿੱਤਾ ਵਾ ਵੀ ਅਸੀਂ ਤੁਹਾਨੂੰ 15 ਦਿਨ ਦਾ ਟਾਈਮ ਅਸੀਂ ਇਹਨਾਂ ਨੇ ਸਾਡੇ ਕੋਲੋਂ ਲਿਆ ਵੀ 15 ਦਿਨਾਂ ਦੇ ਵਿੱਚ ਵਿੱਚ ਅਸੀਂ ਹੱਲ ਕਰ ਦਾਂਗੇ। ਪਰ ਜੇ 15 ਦਿਨਾਂ ਵਿੱਚ ਹੱਲ ਨਹੀਂ ਕਰਦੇ ਤਾਂ ਸਾਨੂੰ ਮਜਬੂਰਨ ਇੱਥੇ ਆ ਕੇ ਇਹਨਾਂ ਦੇ ਬਾਹਰ ਧਰਨਾ ਲਾ ਕੇ ਬੈਠਣਾ ਪਊਗਾ। ਅਸੀਂ ਇਸ ਗੱਲ ਦੀ ਪੋਲੂਸ਼ਨ ਬੋਰਡ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਸਾਡੀ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਨਹੀਂ ਅਸੀਂ ਸੰਘਰਸ਼ ਕਰਾਂਗੇ।
ਕਿਸ ਤਰੀਕੇ ਨਾਲ ਦੇਖਦੇ ਹੋ, ਜਿਸ ਤਰ੍ਹਾਂ ਅੱਜ ਹਲਕਾ ਵਿਧਾਇਕ ਮੁੰਡੀਆਂ ਵੀ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਤਾਂ ਕੀ ਇਸ ਤੱਕ ਗੱਲ ਪਹੁੰਚੀ ਹੈ ਚਾਹੀਏ ਤੁਸੀਂ?
ਨਹੀਂ, ਅਸੀਂ ਉਹਨਾਂ ਨੂੰ ਪਹਿਲਾਂ ਜਾ ਕੇ ਦੱਸ ਕੇ ਆਏ ਆ ਜੀ। ਕਾਫੀ ਵਾਰ ਸਾਡੀ ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਵੀ ਹੋਈ ਆ। ਚਲੋ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਸੀਗਾ ਵੀ ਜਦੋਂ ਤੁਸੀਂ ਜਾਓਗੇ ਸਾਨੂੰ ਦੱਸ ਦਿਓ, ਤੇ ਅੱਜ ਸਾਡਾ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਫਿਰ ਵੀ ਅਸੀਂ ਉਹਨਾਂ ਨੂੰ ਵੀ ਇਸ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਆ ਵੀ ਇਸ ਦਾ ਹੱਲ ਕਰਾਓ ਸਾਡਾ ਪ੍ਰੋਪਰ। ਅਸੀਂ ਨਗਰ ਵਾਸੀ ਬਹੁਤ ਪਰੇਸ਼ਾਨ।
ਅੱਜ ਫੈਕਟਰੀਆਂ ਦੇ ਵਿੱਚ ਜਾ ਰਹੇ ਹੋ ਜੀ, ਕਿਸ ਤਰ੍ਹਾਂ ਕੀ ਕਹਿ ਰਹੇ ਨੇ ਫੈਕਟਰੀ ਮਾਲਕ?
ਫੈਕਟਰੀਆਂ ਵਾਲੇ ਸਮਾਂ ਹੀ ਮੰਗ ਰਹੇ ਆ ਜੀ ਸਾਡੇ ਕੋਲੋਂ ਵੀ ਸਾਨੂੰ ਸਮਾਂ ਦੇ ਦਿਓ, ਪਰ ਫਿਰ ਵੀ ਪੋਲਿਊਸ਼ਨ ਬੋਰਡ ਨੂੰ ਅਸੀਂ ਫਿਰ ਇੱਕ ਵਾਰ ਬੇਨਤੀ ਕਰਾਂਗੇ, ਇਹਨਾਂ ਨੂੰ ਆ ਕੇ ਚੈੱਕ ਕਰੋ, ਜੋ ਤੁਹਾਡੇ ਰਿਕਾਰਡ ਦੇ ਮੁਤਾਬਕ ਹੋਣਾ ਚਾਹੀਦਾ ਉਸ ਦੇ ਬਿਲਕੁਲ ਉਲਟ ਚੱਲ ਰਿਹਾ ਸਾਰਾ ਕੁਝ।
ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਤਾਂ ਤਕਰੀਬਨ 15 ਸਾਲ ਤੋਂ ਹੀ ਕਰਨਾ ਪੈ ਰਿਹਾ ਜੀ। ਅਸੀਂ 15 ਸਾਲ ਬਹੁਤ ਵਾਰ ਆਏ ਆ ਜੀ, ਬਹੁਤ ਵਾਰ ਲਿਖ ਕੇ ਅਸੀਂ, ਨਹੀਂ ਕੋਈ ਸੋਲੂਸ਼ਨ ਨਹੀਂ ਹੋਇਆ।
ਪਹਿਲਾਂ ਵੀ ਆਏ ਹੋ ਫੈਕਟਰੀ ਮਾਲਕ, ਕੋਈ ਸੋਲੂਸ਼ਨ ਨਹੀਂ ਹੋਇਆ ਹੁਣ ਤੱਕ?
ਅਸੀਂ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ, ਕੀ ਕਹੋਗੇ ਪੋਲਿਊਸ਼ਨ ਬੋਰਡ?
ਪੋਲਿਊਸ਼ਨ ਬੋਰਡ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਇਹਨਾਂ ਵੱਲ ਧਿਆਨ ਦਿਓ, ਸਾਡੇ ਵੱਲ ਧਿਆਨ ਦਿਓ। ਸਾਡੇ ਬੱਚੇ ਬਿਮਾਰੀਆਂ ਨਾਲ ਪੀੜਤ ਹੋ ਰਹੇ ਆ, ਅਸੀਂ ਖੁਦ ਹੋ ਰਹੇ ਆ, ਸਾਡੇ ਵੱਲ ਧਿਆਨ ਦਿਓ। ਇਕੱਲਾ ਉੱਥੇ ਬੈਠ ਕੇ ਮਤਲਬ ਗੱਲਾਂ ਨਾ ਕਰੋ, ਸਾਡਾ ਦੇਖੋ ਸਾਨੂੰ ਆ ਕੇ ਅਸੀਂ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਹਾਂ।
ਅਸੀਂ ਬਹੁਤ ਧੂਏ ਤੋਂ ਔਖੇ ਆ, ਇੰਨਾ ਔਖੇ ਆ, ਅਸੀਂ ਕੈਂਸਰ ਦੇ ਮਰੀਜ਼ ਹੋਏ ਪਏ ਆ, ਨਾਲੇ ਅਸੀਂ ਪੀਲੀਏ ਦੇ ਮਰੀਜ਼ ਆ। ਪਾਣੀ ਇੰਨਾ ਗੰਦਾ ਸੁੱਟਦੇ ਨੇ, ਧੂੰਆਂ ਬੁਰਾ, ਅੱਖਾਂ ਦਾ ਹਾਲ ਬਹੁਤ ਮਾੜਾ ਹਾਲ ਕਰਿਆ ਪਿਆ ਸਾਡਾ। 15 ਸਾਲ ਤੋਂ ਅਸੀਂ ਇੰਨੇ ਔਖੇ ਆ, ਇੰਨਾ ਸਾਨੂੰ ਮਰੀਜ਼ਾਂ ਨੂੰ ਤੰਗ ਕੀਤਾ ਪਿਆ ਇਹਨਾਂ ਨੇ, ਕੈਂਸਰ ਦੇ ਮਰੀਜ਼ ਬਣਾਏ ਪਏ ਆ। ਖੁਦ ਮੈਂ ਆਪ ਕੈਂਸਰ ਦੀ ਹੋਈ ਪਈ ਆ। ਵੀ ਜਿੰਨਾ ਇਹ ਫੈਕਟਰੀ ਵਾਲੇ ਧੂੰਆਂ ਨਹੀਂ ਬੰਦ ਕਰ ਸਕਦੇ, ਜੇ ਨਹੀਂ ਬੰਦ ਕਰਨਗੇ ਅਸੀਂ ਫੈਕਟਰੀਆਂ ਨੂੰ ਬੰਦ ਕਰਾਂਗੇ।
ਤੇ ਅੱਜ ਪਹੁੰਚੇ, ਕੀ ਕਹਿੰਦੇ ਫੈਕਟਰੀ ਕੀ ਗੱਲਬਾਤ
ਫੈਕਟਰੀ ਵਾਲੇ ਕਹਿੰਦੇ 15 ਦਿਨਾਂ ਤੱਕ ਅਸੀਂ ਬੰਦ ਕਰ ਦਾਂਗੇ, ਨਹੀਂ ਪਹੁੰਚਣਗੇ ਤਾਂ ਫਿਰ ਅਸੀਂ ਹੱਲ ਕਰਨਗੇ। ਸਾਡੇ ਬੰਦੇ ਅੰਦਰ ਨੇ, ਉਹ ਲਿਖ ਕੇ ਦੇਣਗੇ, ਉਹ ਜਿਵੇਂ ਕਹਿਣਗੇ ਉਹ ਕਰਨਗੇ।
ਤੇ ਹੁਣ ਲਿਖ ਕੇ ਦੇ ਰਹੇ ਸਾਨੂੰ ਸਾਰਾ?
ਹਾਂਜੀ, ਸਾਨੂੰ ਸਾਰੀ ਫੈਕਟਰੀ ਨੇ ਲਿਖ ਕੇ ਦਿੱਤਾ ਅਸੀਂ ਬੰਦ ਕਰਾਂਗੇ। ਸਾਡੇ ਸਰਪੰਚ ਨੂੰ ਲਿਖ ਕੇ ਦਿੱਤਾ, ਜੇ ਨਹੀਂ ਕਰਨਗੇ ਸਾਡਾ ਸਰਪੰਚ ਕਾਰਵਾਈ ਕਰੂਗਾ, ਅਸੀਂ ਪਿੰਡ ਸਾਰਾ ਨਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋਊ?
ਜੋ ਹੋਊਗੀ ਸਾਤੋਂ, ਜੋ ਸਾਨੂੰ ਸਰਕਾਰ ਨੇ ਕਰਨਾ, ਅਸੀਂ ਮਰੇ ਹੋਏ ਹੈਗੇ ਆ, ਹੋਰ ਸਾਨੂੰ ਮਾਰ ਦੇਣਗੇ। ਜੋ ਕਰਨਾ ਉਹ ਕਰ ਸਕਦੇ ਆ, ਸਰਪੰਚ ਦੇ ਅਸੀਂ ਨਾਲ ਆ।